ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਮਾਰਚ ਦੇ ਅਖੀਰ ਵਿੱਚ ਅਬਦਾਲੀ ਰੋਹਤਾਸ ਨੂੰ ਮੁੜ ਗਿਆ ਅਤੇ ਸਿੱਖ ਵਿਸਾਖੀ ਮਨਾਉਣ ਲਈ ਸ੍ਰੀ ਅੰਮ੍ਰਿਤਸਰ ਆ ਇਕੱਠੇ ਹੋਏ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਉਧਰ ਜੰਗਨਾਮੇ ਦੇ ਕਰਤਾ ਕਾਜੀ ਨੂਰ ਮੁਹੰਮਦ ਦੀ ਲਿਖਤ ਅਨੁਸਾਰ ਉਸ ਹਮਲੇ ਸਮੇਂ ਸਿੱਖ ਸਰਦਾਰਾਂ ਦਾ ਮੁਲਕ ਦੇ ਬਹੁਤ ਸਾਰੇ ਹਿੱਸੇ ਉੱਤੇ ਕਬਜ਼ਾ ਸੀ, ਜਿਵੇਂ ਕਿ ਚਨੌਟ ਸਰਦਾਰ ਝੰਡਾ ਸਿੰਘ ਭੰਗੀ ਦੇ ਕਬਜ਼ੇ ਵਿੱਚ ਸੀ ਅਤੇ ਝੰਗ ਸਰਦਾਰ ਹਰੀ ਸਿੰਘ ਭੰਗੀ ਦੇ ਕਬਜ਼ੇ ਵਿੱਚ ਸੀ। ਵਰਪਾਲ ਸਰਦਾਰ ਕਰਮ ਸਿੰਘ ਦੇ ਕੋਲ ਸੀ, ਪਡੋਲ ਜੈ ਸਿੰਘ ਦੇ ਕੋਲ ਅਤੇ ਕਲਾਨੌਰ ਜੱਸਾ ਸਿੰਘ ਰਾਮਗੜ੍ਹੀਏ ਦੇ ਕੋਲ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਬਟਾਲਾ ਅਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਵਣੀਕੇ, ਗੁੱਜਰ ਸਿੰਘ ਦੇ ਲਹਿਣਾ ਸਿੰਘ ਦੇ ਪਿੰਡ ਸੈਯਦ ਅਤੇ ਚੁਮਿਆਰੀ, ਆਕੜ ਸਿੰਘ ਅਤੇ ਸਾਵਲ ਸਿੰਘ ਦੇ ਦੀਨਾ ਨਗਰ, ਵਸਾਵਾ ਸਿੰਘ ਦੇ ਰੋਹਤਾਸ, ਚੜ੍ਹਤ ਸਿੰਘ ਦੇ ਦੀਪਾਲਾ ਦੀਪਲਾਪੁਰ, ਨੱਥਾ ਸਿੰਘ ਦੇ ਸਰਹੰਦ, ਲਾਹੌਰ, ਮੁਲਤਾਨ ਅਤੇ ਡੇਰਾਜਾਤ ਤੱਕ ਸਾਰਾ ਮੁਲਕ ਸਿੱਖਾਂ ਨੇ ਮੱਲ ਲਿਆ ਸੀ। ਇਹ ਇਲਾਕੇ ਅਬਦਾਲੀ ਦੇ ਆਉਣ ਤੋਂ ਪਹਿਲਾਂ ਹੀ ਸਿੱਖਾਂ ਕੋਲ ਸਨ। ਉਸ ਦੇ ਮੁੜਨ ਪਿੱਛੋਂ ਉਹਨਾਂ ਬਾਕੀ ਮੁਲਕ ਵੀ ਆਪਣੇ ਕਬਜ਼ੇ ਵਿੱਚ ਕਰ ਲਿਆ। ਅਬਦਾਲੀ ਦਾ ਪਿੱਛਾ ਛੱਡ ਕੇ ਸਿੱਖ ਸ੍ਰੀ ਅੰਮ੍ਰਿਤਸਰ ਵਿਸਾਖੀ ਮਨਾਉਣ ਵਾਸਤੇ ਇਕੱਠੇ ਹੋ ਗਏ, ਜੋ ਦਸ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਨੂੰ ਸੀ। ਸਿੱਖਾਂ ਨੂੰ ਸਮਝ ਆਇਆ ਕਿ ਹੁਣ ਅਬਦਾਲੀ ਨਾਲੋਂ ਤਕੜੇ ਹੋ ਗਏ ਹਾਂ ਅਤੇ ਜੇ ਅਬਦਾਲੀ ਫਿਰ ਹਮਲਾ ਕਰਦਾ ਹੈ ਤਾਂ ਉਸ ਨੂੰ ਸਬਕ ਸਿਖਾਇਆ ਜਾਵੇਗਾ। ਉਹ ਇੱਕ ਮਹੀਨਾ ਸ੍ਰੀ ਅੰਮ੍ਰਿਤਸਰ ਹੀ ਰਹੇ। ਅਬਦਾਲੀ ਦੇ ਢਾਹੇ ਹੋਏ ਗੁਰਦੁਆਰੇ ਫਿਰ ਤੋਂ ਬਣਾਏ ਗਏ। ਸਾਰੇ ਸਰਦਾਰਾਂ ਨੇ ਗੁਰਮਤਾ ਕੀਤਾ ਅਤੇ ਸਾਰੇ ਮੁਲਕ ਉੱਤੇ ਕਬਜ਼ਾ ਕਰਨ ਲਈ ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ। ਅਰਦਾਸਾਂ ਸੋਧ ਕੇ ਸਰਦਾਰ ਆਪੋ ਆਪਣੇ ਇਲਾਕਿਆਂ ਉੱਤੇ ਕਬਜ਼ਾ ਕਰਨ ਵਾਸਤੇ ਤੁਰ ਪਏ। ਉਧਰ ਲਾਹੌਰ ਦਾ ਸੂਬੇਦਾਰ ਕਾਬਲੀ ਮੱਲ ਅਹਿਮਦ ਸ਼ਾਹ ਅਬਦਾਲੀ ਨੂੰ ਤੋਰਨ ਗਿਆ ਹੋਇਆ ਸੀ। ਪਿੱਛੋਂ ਲਾਹੌਰ ਦਾ ਹਾਕਮ ਉਸ ਦਾ ਭਤੀਜਾ ਅਮੀਰ ਸਿੰਘ ਸੀ। ਸਰਦਾਰ ਲਹਿਣਾ ਸਿੰਘ ਅਤੇ ਗੁੱਜਰ ਸਿੰਘ ਦੋ ਹਜ਼ਾਰ ਫੌਜ ਲੈ ਕੇ ਬਾਗਬਾਨਪੁਰੇ ਜਾ ਬੈਠੇ। ਉੱਥੋਂ ਅਰਾਈਂ ਮਹਿਰ, ਸੁਲਤਾਨ, ਗੁਲਾਮ ਰਸੂਲ, ਅਫਸਰ ਚੰਨੂ ਬਾਰਕ ਕਿਲ੍ਹੇ ਵਿੱਚ ਮਾਲੀ ਦਾ ਕੰਮ ਕਰਦੇ ਸਨ। ਭੰਗੀ ਸਰਦਾਰਾਂ ਨੇ ਉਹਨਾਂ ਨੂੰ ਆਪਣੇ ਨਾਲ ਗੰਢ ਲਿਆ। ਅਰਾਈਆਂ ਨੇ ਦੱਸਿਆ ਕਿ ਥਾਂ ਕਈ ਥਾਵਾਂ ਤੋਂ ਰਾਤ ਨੂੰ ਕਿਲ੍ਹੇ ਦੀ ਕੰਧ ਵਿੱਚ ਪਾੜ ਪਾ ਦਿੱਤਾ।
ਅਤੇ ਸਰਦਾਰ ਲਹਿਣਾ ਸਿੰਘ ਤੇ ਸਰਦਾਰ ਗੁੱਜਰ ਸਿੰਘ ਅੰਦਰ ਜਾ ਵੜੇ। ਅਮੀਰ ਸਿੰਘ ਮਹਿਲਾਂ ਵਿੱਚ ਨਾਚ ਵੇਖ ਰਿਹਾ ਸੀ। ਸਿੰਘਾਂ ਨੇ ਉਸ ਨੂੰ ਫੜ ਲਿਆ ਅਤੇ ਮੁਝੰਗ ਵਿੱਚ ਕੈਦ ਕਰ ਲਿਆ। ਅਗਲੇ ਦਿਨ ਸੋਲਾਂ ਮਈ ਸਤਾਰਾਂ ਸੌ ਪੈਂਹਠ ਈਸਵੀ ਨੂੰ ਨਿਜ਼ਾਮ ਬੇਗ ਵਾਲਾ ਸਰਦਾਰ ਸੋਭਾ ਸਿੰਘ ਵੀ ਦੋ ਸੌ ਅਸਵਾਰ ਸਣੇ ਆ ਗਿਆ। ਤਿੰਨਾਂ ਸਰਦਾਰਾਂ ਨੇ ਸ਼ਹਿਰ ਅਤੇ ਕਿਲ੍ਹੇ ਉੱਤੇ ਕਬਜ਼ਾ ਕਰ ਲਿਆ। ਸ਼ਹਿਰ ਦੇ ਪਤਵੰਤੇ, ਜਿਨ੍ਹਾਂ ਵਿੱਚ ਇਹ ਪ੍ਰਸਿੱਧ ਸਨ, ਚੌਧਰੀ ਰੂਪਾ, ਮੀਰ ਨੱਥੂ ਸ਼ਾਹ, ਮੀਆਂ ਮੁਹੰਮਦ ਆਸਕ, ਹਾਫ਼ਜ਼ ਕਾਦਰ ਬਖ਼ਸ਼ ਅਤੇ ਦੀਵਾਨ ਸੂਰਤ ਸਿੰਘ ਦੇ ਲੜਕੇ ਲਾਲਾ ਬਿਸ਼ਨ ਸਿੰਘ ਤੇ ਮਹਿਰਾਜ ਸਿੰਘ ਵੀ ਡੈਪੂਟੇਸ਼ਨ ਬਣ ਕੇ ਸਿੱਖ ਸਰਦਾਰਾਂ ਕੋਲ ਗਏ ਕਿ ਸ਼ਹਿਰ ਵਿੱਚ ਅਮਨ ਦਾ ਰਾਜ ਕਾਇਮ ਕੀਤਾ ਜਾਏ। ਸਿੱਖ ਸਰਦਾਰਾਂ ਨੇ ਸ਼ਹਿਰ ਵਿੱਚ ਆਪ ਫਿਰ ਕੇ ਅਮਨ ਅਤੇ ਲੁੱਟ-ਮਾਰ ਕਰਨ ਵਾਲਿਆਂ ਨੂੰ ਸਖ਼ਤ ਸਜ਼ਾ ਦੇ ਦਿੱਤੀਆਂ। ਕਾਬਲੀ ਮੱਲ ਦਾ ਪਰਿਵਾਰ ਸਿੰਘਾਂ ਨੇ ਕੈਦ ਕਰ ਲਿਆ ਸੀ, ਜੋ ਪਿੱਛੋਂ ਤੀਹ ਹਜ਼ਾਰ ਰੁਪਈਏ ਲੈ ਕੇ ਛੱਡ ਦਿੱਤਾ ਗਿਆ। ਕਾਬਲੀ ਮੱਲ ਜੰਮੂ ਨੂੰ ਭੱਜ ਗਿਆ, ਮਗਰ ਉਸ ਦਾ ਪਰਿਵਾਰ ਵੀ ਚਲਾ ਗਿਆ। ਉਧਰ ਸਿੱਖ ਸਰਦਾਰਾਂ ਨੇ ਲਾਹੌਰ ਵਿੱਚ ਅਮਨ ਦਾ ਰਾਜ ਕਾਇਮ ਕਰਕੇ ਸਿੱਕਾ ਚਾਲੂ ਕਰ ਦਿੱਤਾ, ਜਿਸ ਨੂੰ ਨਾਨਕਸ਼ਾਹੀ ਸਿੱਕਾ ਕਿਹਾ ਜਾਂਦਾ ਸੀ। ਅਤੇ ਫਿਰ ਤਿੰਨਾਂ ਸਰਦਾਰਾਂ ਨੇ ਸ਼ਹਿਰ ਨੂੰ ਤਿੰਨਾਂ ਹਿੱਸਿਆਂ ਵਿੱਚ ਵੰਡ ਲਿਆ। ਸ਼ਹਿਰ ਦਾ ਚੜ੍ਹਦਾ ਹਿੱਸਾ ਸ਼ਾਲਾਮਾਰ ਬਾਗ ਤੱਕ ਸਰਦਾਰ ਗੁੱਜਰ ਸਿੰਘ ਦੇ ਹਿੱਸੇ ਆਇਆ। ਉਸ ਨੇ ਕਿਲ੍ਹਾ ਗੁੱਜਰ ਸਿੰਘ ਬਣਾ ਕੇ ਉਸ ਵਿੱਚ ਆਪਣਾ ਤਖ਼ਤ ਬਣਾਇਆ। ਸ਼ਹਿਰ ਦਾ ਵਿਚਲਾ ਹਿੱਸਾ ਸ਼ਾਹੀ ਕਸ਼ਮੀਰੀ, ਖਿਜ਼ਰੀ, ਰਸੋਨੀ ਅਤੇ ਮਸਤੀ ਦਰਵਾਜ਼ੇ ਦੇ ਅੰਦਰਲਾ ਇਲਾਕਾ ਸਰਦਾਰ ਲਹਿਣਾ ਸਿੰਘ ਨੂੰ ਮਿਲਿਆ। ਸ਼ਹਿਰ ਦਾ ਦੱਖਣੀ ਅਤੇ ਪੱਛਮੀ ਹਿੱਸਾ ਮੁਝੰਗ, ਕੋਟ ਅਬਦੁਲ ਸ਼ਾਹ, ਰਿੱਛਾ, ਚੌਬਰੀ ਅਤੇ ਸੋਭਾ ਸਿੰਘ ਦੇ ਹਿੱਸੇ ਆਇਆ। ਉਸ ਨੇ ਜਬਿੰਦਾ ਬੇਗਮ ਦੇ ਬਾਗ ਦੇ ਉਦਾਲੇ ਕੰਧ ਪੱਕੀ ਕਰਕੇ ਉਸ ਨੂੰ ਕਿਲ੍ਹੇ ਵਾਂਗ ਬਣਾ ਲਿਆ ਅਤੇ ਉਸ ਦਾ ਨਾਮ ਨਵਾਂ ਕੋਟ ਰੱਖ ਕੇ ਆਪਣਾ ਤਖ਼ਤ ਬਣਾਇਆ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਬਾਕੀ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।